ਦੋ ਹੀ ਰਾਹ ਨੇ, ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਘੱਲੋਗੇ ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ। ਅੰਤ 'ਚ ਭਰਾਵੋ, ਸਰਕਾਰ ਫਿਰ ਖਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ। ਢਿੱਲੇ ਨਹੀਂ ਪੈਣਾ ਹੈਗਾ, ਬਾਰਡਰਾਂ ਤੇ ਗਿਣਤੀ ਨਹੀਂ ਘਟਣ ਦੇਣੀ। ਤੁਹਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ, ਅੱਜ ਵਾਅਦਾ ਕਰਕੇ ਜਾਂਦੇ ਆ। ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ, ਮਰਨਾ ਸਾਰਿਆਂ ਨੇ ਹੀ ਆ। ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ, ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ। ਡੱਲੇਵਾਲ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਲੰਘਣ ਦਾ ਫੈਸਲਾ ਕਰਕੇ ਆਵੇ, ਮੋਦੀ ਸਰਕਾਰ ਫੈਸਲਾ ਕਰਕੇ ਆਵੇ। ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਦੋ ਹੀ ਰਾਹ ਨੇ, ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਘੱਲੋਗੇ ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ। ਅੰਤ 'ਚ ਭਰਾਵੋ, ਸਰਕਾਰ ਫਿਰ ਖਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ। ਢਿੱਲੇ ਨਹੀਂ ਪੈਣਾ ਹੈਗਾ, ਬਾਰਡਰਾਂ ਤੇ ਗਿਣਤੀ ਨਹੀਂ ਘਟਣ ਦੇਣੀ। ਤੁਹਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ, ਅੱਜ ਵਾਅਦਾ ਕਰਕੇ ਜਾਂਦੇ ਆ। ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ, ਮਰਨਾ ਸਾਰਿਆਂ ਨੇ ਹੀ ਆ। ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ, ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ। ਡੱਲੇਵਾਲ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਲੰਘਣ ਦਾ ਫੈਸਲਾ ਕਰਕੇ ਆਵੇ, ਮੋਦੀ ਸਰਕਾਰ ਫੈਸਲਾ ਕਰਕੇ ਆਵੇ। ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਦੋ ਹੀ ਰਾਹ ਨੇ, ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਘੱਲੋਗੇ ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ। ਅੰਤ 'ਚ ਭਰਾਵੋ, ਸਰਕਾਰ ਫਿਰ ਖਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ। ਢਿੱਲੇ ਨਹੀਂ ਪੈਣਾ ਹੈਗਾ, ਬਾਰਡਰਾਂ ਤੇ ਗਿਣਤੀ ਨਹੀਂ ਘਟਣ ਦੇਣੀ। ਤੁਹਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ, ਅੱਜ ਵਾਅਦਾ ਕਰਕੇ ਜਾਂਦੇ ਆ।
ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ, ਮਰਨਾ ਸਾਰਿਆਂ ਨੇ ਹੀ ਆ। ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ, ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ। ਡੱਲੇਵਾਲ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਲੰਘਣ ਦਾ ਫੈਸਲਾ ਕਰਕੇ ਆਵੇ, ਮੋਦੀ ਸਰਕਾਰ ਫੈਸਲਾ ਕਰਕੇ ਆਵੇ। ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।